ਅੱਜ ਵਿਧਾਨ ਸਭਾ ਹਲਕਾ ਪਾਇਲ ਦੇ ਨਗਰ ਕੌਂਸਲ ਦਫ਼ਤਰ ਵਿਖੇ ਪੱਤਰਕਾਰਾਂ ਵੱਲੋਂ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਵਿੱਚ ਪ੍ਰੈਸ ਕਲੱਬ ਸਬ ਡਿਵੀਜ਼ਨ ਪਾਇਲ ਦਾ ਗਠਨ ਕੀਤਾ ਗਿਆ, ਜਿਸ ਵਿੱਚ ਸਰਬਸੰਮਤੀ ਦੇ ਨਾਲ ਲਾਲ ਸਿੰਘ ਮਾਂਗਟ ਨੂੰ ਇਸ ਪ੍ਰੈਸ ਕਲੱਬ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਸਰਦਾਰ ਰਣਧੀਰ ਸਿੰਘ ਧੀਰਾ ਬਨਮਾਲੀਪੁਰ ਨੂੰ ਇਸ ਕਲੱਬ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ। ਗੁਰਦੀਪ ਸਿੰਘ ਸ਼ਾਹਪੁਰ ਨੂੰ ਇਸ ਕਲੱਬ ਦਾ ਮੀਤ ਪ੍ਰਧਾਨ ਅਤੇ ਹਰਮਿੰਦਰ ਸੇਠ ਨੂੰ ਇਸ ਕਲੱਬ ਦਾ ਵਾਈਸ ਚੇਅਰਮੈਨ ਨਿਯੁਕਤ ਕੀਤਾ ਗਿਆ। ਇਸ ਤੋਂ ਇਲਾਵਾ ਦੋਰਾਹਾ ਸ਼ਹਿਰ ਦੇ ਸੀਨੀਅਰ ਮੋਸਟ ਪੱਤਰਕਾਰ ਸ਼ਿਵ ਵਿਨਾਇਕ ਜੀ ਨੂੰ ਅਤੇ ਜੋਗਿੰਦਰ ਸਿੰਘ ਉਬਰਾਏ ਨੂੰ ਇਸ ਪ੍ਰੈਸ ਕਲੱਬ ਦਾ ਸਰਪ੍ਰਸਤ ਮੈਂਬਰ ਬਣਾਇਆ ਗਿਆ। ਆਓ ਦੇਖਦੇ ਹਾਂ ਪੂਰੀ ਰਿਪੋਰਟ। ਜੀ, ਖੜ੍ਹੇ ਹਾਂ ਨਗਰ ਕੌਂਸਲ ਪਾਇਲ ਦੇ ਦਫ਼ਤਰ ਵਿਖੇ। ਅੱਜ ਇੱਥੇ ਵੱਖ-ਵੱਖ ਪੱਤਰਕਾਰਾਂ ਵੱਲੋਂ ਇੱਕ ਪ੍ਰੈਸ ਕਲੱਬ, ਸਬ ਡਿਵੀਜ਼ਨ ਪ੍ਰੈਸ ਕਲੱਬ ਬਣਾਇਆ ਗਿਆ ਤੇ ਕਿਸ ਮਕਸਦ ਲਈ ਇਸ ਪ੍ਰੈਸ ਕਲੱਬ ਨੂੰ ਬਣਾਇਆ ਗਿਆ, ਕਿਉਂਕਿ ਆਲਰੇਡੀ ਪਾਇਲ ਦੇ ਵਿੱਚ ਪਹਿਲਾਂ ਇੱਕ ਪ੍ਰੈਸ ਕਲੱਬ ਹੈ। ਆਖਰ ਕੀ ਮਕਸਦ ਹੈ ਤੇ ਕੀ ਨੌਬਤ ਆਈ ਹੈ, ਆਓ ਕਰਦੇ ਹਾਂ ਪ੍ਰੈਸ ਕਲੱਬ ਦੇ ਪ੍ਰਧਾਨ ਦੇ ਨਾਲ ਗੱਲਬਾਤ। ਹਾਂਜੀ ਪ੍ਰਧਾਨ ਜੀ, ਅੱਜ ਤੁਹਾਨੂੰ ਪ੍ਰੈਸ ਕਲੱਬ ਸਬ ਡਿਵੀਜ਼ਨ ਪਾਇਲ ਦਾ ਪ੍ਰਧਾਨ ਲਗਾਇਆ ਗਿਆ ਤੇ ਕੀ ਨੌਬਤ ਆ ਗਈ ਸੀ ਤੇ ਤੁਹਾਨੂੰ ਆਪਣਾ ਅਲੱਗ ਪ੍ਰੈਸ ਕਲੱਬ ਬਣਾਉਣਾ ਪਿਆ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਡੇ ਰਣਧੀਰ ਸਿੰਘ ਧੀਰਾ ਜੀ ਦਾ, ਜਿਨ੍ਹਾਂ ਨੇ ਇਹ ਸਟੈਪ ਚੱਕਿਆ। ਇਹਨਾਂ ਦੀ ਪਹਿਲ ਕਦਮੀ ਹੋਈ ਆ, ਜਿਸ ਕਰਕੇ ਅੱਜ ਅਸੀਂ ਸਫਲ ਹੋ ਚੁੱਕੇ ਹਾਂ ਇਸ ਵਿਸ਼ੇ ਤੇ। ਨੌਬਤ ਕਿਉਂ ਆਈ? ਪੁਰਾਣੇ ਜਿਹੜੇ ਕਲੱਬ ਵਾਲੇ ਬੰਦੇ ਆ, ਉਹ ਅਕਸਰ ਬਾਕੀਆਂ ਨੂੰ ਇਗਨੋਰ ਕਰ ਦਿੰਦੇ ਆ, ਕਿਸੇ ਨਾਲ ਖੜ੍ਹਦੇ ਨਹੀਂ ਗੇ, ਜਾਂ ਉਹਨਾਂ ਕੋਲ ਸਮੱਸਿਆ ਆਉਂਦੀ ਆ ਤਾਂ ਉਹ ਸਮੱਸਿਆ ਤੋਂ ਭੱਜ ਜਾਣ ਦੀ ਕੋਸ਼ਿਸ਼ ਕਰਦੇ ਆ। ਉਹ ਸਿਰਫ ਪੰਜ ਚਾਰ ਬੰਦਿਆਂ ਨੇ ਆਪਣਾ ਨਿੱਜੀ ਕਲੱਬ ਬਣਾ ਕੇ ਰੱਖਿਆ ਹੋਇਆ। ਅੱਜ ਤੱਕ ਉਹਨਾਂ ਵੱਲੋਂ ਕੋਈ ਸਮਾਜ ਸੇਵਾ, ਕਿਸੇ ਦੀ ਹੈਲਪ ਕਰਨੀ, ਕਿਸੇ ਦਾ ਕੋਈ ਮਕਸਦ ਨਹੀਂ। ਉਹ ਸਿਰਫ ਫੋਟੋ ਕਰਾ ਕੇ ਜਾਂ 15 ਅਗਸਤ, 26 ਜਨਵਰੀ ਲੈ ਕੇ ਟਰੋਫੀ ਘਰ ਬਹਿ ਜਾਂਦੇ ਆ। ਪੁਲਿਸ ਕੋਲ ਜਾ ਕੇ ਆਪਣੀਆਂ ਖਬਰਾਂ ਬਣਾ ਕੇ ਉਹਨਾਂ ਇੰਨੇ ਕੰਮ ਆ, ਅੱਗੇ ਉਹਨਾਂ ਦਾ ਕੋਈ ਸਿਮ ਨਹੀਂ। ਇਸ ਕਰਕੇ ਸਾਨੂੰ ਬਣਾਉਣੀ ਪਈ ਭਈ ਅਸੀਂ ਸਮਾਜ ਸੇਵਾ ਦੇ ਕੰਮ ਕਰਾਂਗੇ। ਪੱਤਰਕਾਰੀ ਤਾਂ ਹੈਗੀ ਹੈਗੀ ਆ, ਨਾਲ ਜਿਹੜੇ ਹੋਰ ਐਕਟੀਵਿਟੀਆਂ ਨੇ ਉਹ ਅਸੀਂ ਕਰਕੇ ਲੋਕਾਂ ਨੂੰ ਦਿਖਾਵਾਂਗੇ।
ਮਾਂਗਟ ਸਾਹਿਬ, ਪਿਛਲੇ ਦਿਨੀਂ ਜੋ ਇਸ ਪ੍ਰੈਸ ਕਲੱਬ ਦੇ ਮੈਂਬਰ ਨੇ, ਇਹਨਾਂ ਵੱਲੋਂ ਡੀਸੀ ਸਾਹਿਬਾਨ ਨੂੰ ਇੱਕ ਪੱਤਰ ਦਿੱਤਾ ਗਿਆ ਸੀ ਕਿ ਕੁਝ ਪੱਤਰਕਾਰ ਜੋ ਬਲੈਕਮੇਲਿੰਗ ਵਗੈਰਾ ਕਰਦੇ ਨੇ, ਉਸ ਬਾਰੇ ਕੀ ਕਹੋਗੇ?
ਉਹਦਾ ਜਵਾਬ ਡੀਸੀ ਸਾਹਿਬ ਦੇ ਚੁੱਕੇ ਉਹਨਾਂ ਨੂੰ। ਉਹਨਾਂ ਨੇ ਕਿਹਾ ਵੀ ਜੇ ਕੋਈ ਸ਼ਿਕਾਇਤ ਗਲਤ ਕਰਦਾ ਤਾਂ ਜਾ ਕੇ ਪੁਲਿਸ ਨੂੰ ਸ਼ਿਕਾਇਤ ਕਰੋ। ਉਹ ਜਵਾਬ ਡੀਸੀ ਸਾਹਿਬ ਨੂੰ ਦੇ ਚੁੱਕੇ ਨੇ ਉਹ, ਉਹਦਾ ਇਹਨਾਂ ਤੇ ਕੋਈ ਅਸਰ ਨਹੀਂ ਹੈ ਕਿਸੇ ਗੱਲ ਦਾ।
ਸਾਡੇ ਨਾਲ ਨੇ ਪ੍ਰੈਸ ਕਲੱਬ ਪਾਇਲ ਸਬ ਡਿਵੀਜ਼ਨ ਦੇ ਚੇਅਰਮੈਨ ਸਰਦਾਰ ਰਣਧੀਰ ਸਿੰਘ ਧੀਰਾ ਜੀ। ਧੀਰਾ ਜੀ, ਕਿਸ ਮਕਸਦ ਲਈ ਪ੍ਰੈਸ ਕਲੱਬ ਬਣਾਇਆ ਗਿਆ?
ਪ੍ਰੈਸ ਕਲੱਬ ਮੇਨ ਮਕਸਦ ਤਾਂ ਇਹਨਾਂ ਨੇ ਲਾਲ ਸਿੰਘ ਮਾਂਗਟ ਜੀ ਨੇ ਦੱਸਤਾ। ਦੂਜੀ ਗੱਲ ਇਹ ਆ, ਜਿਹੜਾ ਪ੍ਰੈਸ ਕਲੱਬ ਆਪਾਂ ਬਣਾਇਆ, ਪੱਤਰਕਾਰਾਂ ਦੀਆਂ ਸਮੱਸਿਆ ਨੇ ਜਿਹੜੀਆਂ, ਉਹਨਾਂ ਨੂੰ ਹੱਲ ਕਰਨ ਵਾਸਤੇ ਬਣਾਇਆ। ਦੂਜੀ ਗੱਲ ਇਹ ਆ ਵੀ ਪੱਤਰਕਾਰਾਂ ਦੀਆਂ ਸਮੱਸਿਆ ਦੇ ਨਾਲ ਨਾਲ ਸਮਾਜ ਸੇਵੀ ਕੰਮਾਂ ਨੂੰ ਵੀ ਅਸੀਂ ਪਹਿਲ ਦੇਵਾਂਗੇ, ਜਿਵੇਂ ਕਿ ਖੂਨਦਾਨ ਕੈਂਪ ਹੋਇਆ, ਲੜਕੀਆਂ ਦੇ ਵਿਆਹ ਹੋਏ, ਹਾਂਜੀ, ਅਤੇ ਬੂਟੇ ਲਗਾਉਣੇ, ਹੋਰ ਜਿਵੇਂ ਕਿਸੇ ਦਾ ਕੋਈ ਮਤਲਬ ਕੋਈ ਵੀ ਲੋੜਵੰਦ ਆ, ਉਹਦੀ ਮਦਦ ਕਰਨੀ ਸਾਡਾ ਮੁੱਖ ਮਕਸਦ।
ਸਾਡੇ ਨਾਲ ਨੇ ਹਰਮਿੰਦਰ ਸਿੰਘ ਸੇਠ, ਇਸ ਪ੍ਰੈਸ ਕਲੱਬ ਦੇ ਵਾਈਸ ਚੇਅਰਮੈਨ। ਹਾਂਜੀ ਸੇਠ ਸਾਹਿਬ, ਕੀ ਕਹੋਗੇ? ਬੜੀ ਖੁਸ਼ੀ ਦੀ ਗੱਲ ਹੈ, ਪ੍ਰੈਸ ਕਲੱਬ ਬਣਾਇਆ ਗਿਆ, ਇਸ ਮੌਕੇ ਤੇ ਕੀ ਕਹੋਗੇ?
ਇਸ ਪ੍ਰੈਸ ਕਲੱਬ ਦੀ ਬਹੁਤ ਸਖਤ ਜ਼ਰੂਰਤ ਸੀ। ਕੁਛ ਉਣਤਾਈਆਂ ਆਈਆਂ, ਉਹਦੇ ਕਾਰਨ ਸਾਨੂੰ ਇਹ ਪ੍ਰੈਸ ਕਲੱਬ ਬਣਾਉਣੀ ਪਈ। ਹੁਣ ਅਸੀਂ ਅੱਗੇ ਵਾਸਤੇ ਇਹੀ ਕਰਾਂਗੇ, ਜਿੱਥੇ ਅਸੀਂ ਪ੍ਰੈਸ ਕਲੱਬ ਦੇ ਮੈਂਬਰਾਂ ਨਾਲ ਅਤੇ ਕੋਈ ਸਮੱਸਿਆ ਆਉਂਦੀ ਹੈ, ਜਿੱਥੇ ਉੱਥੇ ਖੜ੍ਹਨਾ ਹੈ, ਉਹਦੇ ਨਾਲ ਨਾਲ ਅਸੀਂ ਸਮਾਜ ਨੂੰ ਵੀ ਇੱਕ ਸੇਧ ਦੇਣ ਦੀ ਕੋਸ਼ਿਸ਼ ਕਰਾਂਗੇ। ਜੋ ਸਮਾਜ ਵਿੱਚ ਉਣਤਾਈਆਂ ਆਈਆਂ ਹਨ, ਸਮਾਜ ਵਿੱਚ ਕਿਸੇ ਨਾਲ ਕੋਈ ਧੱਕਾ ਹੋ ਰਿਹਾ ਹੈ, ਸਮਾਜ ਵਿੱਚ ਕੋਈ ਬੇਸਹਾਰਾ ਹੈ, ਕੋਈ ਕਿਸੇ ਨੂੰ ਕੋਈ ਹੈਲਪ ਦੀ ਲੋੜ ਹੈ, ਉਹ ਪ੍ਰੈਸ ਕਲੱਬ ਤੱਕ ਪਹੁੰਚ ਕਰੇ। ਅਸੀਂ ਉਹਨਾਂ ਦੀ ਹਰ ਸਮੱਸਿਆ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਅਸੀਂ ਉਮੀਦ ਕਰਦੇ ਹਾਂ ਸਾਰੇ ਮੈਂਬਰਾਂ ਨੂੰ, ਉਹ ਵੀ ਇਸੇ ਤਰ੍ਹਾਂ ਹੀ ਵੱਧ ਚੜ੍ਹ ਕੇ ਜੋ ਸਮਾਜ ਦੇ ਕੰਮ ਹਨ, ਸਮਾਜ ਨੂੰ ਸੇਧ ਦੇਣ ਵਾਲੇ ਕੰਮ ਹਨ, ਉਹਨਾਂ ਦਾ ਅਸੀਂ ਵੱਧ ਚੜ੍ਹ ਕੇ ਅਸੀਂ ਅੱਗੇ ਹੋ ਕੇ ਇਹ ਸਮਾਜ ਦੀ ਲੜਾਈ ਵੀ ਲੜਾਂਗੇ।
ਸਾਡੇ ਨਾਲ ਨੇ ਵਿਧਾਨ ਸਭਾ ਹਲਕਾ ਪਾਇਲ ਦੇ ਸੀਨੀਅਰ ਮੋਸਟ ਜਰਨਲਿਸਟ, ਜੋ ਬਹੁਤ ਲੰਮੇ ਸਮੇਂ ਤੋਂ ਇਸ ਪੱਤਰਕਾਰਤਾ ਦੇ ਖੇਤਰ ਵਿੱਚ ਸਮਾਜ ਦੀ ਸੇਵਾ ਕਰ ਰਹੇ ਨੇ, ਸ਼੍ਰੀ ਸ਼ਿਵ ਵਿਨਾਇਕ ਜੀ। ਸ਼ਿਵ ਵਿਨਾਇਕ ਜੀ, ਜਿਸ ਤਰ੍ਹਾਂ ਕਿ ਤੁਹਾਨੂੰ ਇਸ ਪ੍ਰੈਸ ਕਲੱਬ ਦਾ ਸਰਪ੍ਰਸਤ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਸਾਰੇ ਮੈਂਬਰਾਂ ਦਾ thanks ਕਰਦਾ ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ, ਅਤੇ ਮੈਂ ਇੱਕ ਆਸ਼ਵਾਸਨ ਵੀ ਦਿੰਦਾ ਸਾਰਿਆਂ ਨੂੰ ਕਿ ਅਸੀਂ ਸਾਰਿਆਂ ਦੀ ਭਲਾਈ ਲਈ ਸਾਰੇ ਪੱਤਰਕਾਰਾਂ ਦੇ ਸਾਥੀਆਂ ਦੇ ਸਾਥ ਨਾਲ ਕੰਮ ਕਰਾਂਗੇ।
ਗੁਰਦੀਪ ਸਿੰਘ ਜੀ, ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ, ਮੀਤ ਪ੍ਰਧਾਨ ਬਣਾਇਆ ਗਿਆ ਪ੍ਰੈਸ ਕਲੱਬ ਦਾ।
ਧੰਨਵਾਦ ਜੀ।
ਸੋ ਕੀ ਕੀ ਆਸਾਂ ਨੇ ਲੋਕਾਂ ਨੂੰ ਤੁਹਾਡੇ ਤੱਕ?
ਦੇਖੋ ਜੀ, ਜਿਹੜੇ ਪੱਤਰਕਾਰ ਹੁੰਦੇ ਨੇ ਇਹ ਸਮਾਜ ਦਾ ਇੱਕ ਆਈਨਾ ਹੁੰਦੇ ਨੇ, ਸ਼ੀਸ਼ਾ ਹੁੰਦੇ ਨੇ। ਇਹਨਾਂ ਨੇ ਸੱਚਾਈ ਦਿਖਾਉਣੀ ਹੁੰਦੀ ਆ। ਅਗਰ ਕਿਸੇ ਬੰਦੇ ਦੇ ਨਾਲ, ਕਿਸੇ ਵੀ ਵਿਅਕਤੀ ਵਿਸ਼ੇਸ਼ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਇਨਜਸਟਿਸ ਹੁੰਦਾ, ਬੇਇਨਸਾਫੀ ਹੁੰਦੀ ਆ, ਤਾਂ ਉਹਨਾਂ ਜੋ ਪ੍ਰੈਸ ਹੈ, ਜੋ ਪੱਤਰਕਾਰ ਨੇ, ਉਹ ਉਹਨਾਂ ਨੇ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆ ਕੇ ਉਸ ਦੇ ਉੱਪਰ ਜੋ ਪੀੜਤ ਪਰਿਵਾਰ ਹੈ ਉਸ ਨੂੰ ਇਨਸਾਫ ਦਿਵਾਉਣਾ ਇਹਨਾਂ ਦਾ ਮੁੱਖ ਮਕਸਦ ਹੁੰਦਾ ਹੈ। ਅਤੇ ਜਿਸ ਤਰ੍ਹਾਂ ਕਿ ਅੱਜ ਪਾਇਲ ਦੇ ਵਿੱਚ ਪ੍ਰੈਸ ਕਲੱਬ ਸਬ ਡਵੀਜ਼ਨ ਪਾਇਲ ਬਣਾਇਆ ਗਿਆ, ਇਸ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਇੱਥੇ ਕੰਟਰੋਵਰਸੀ ਚੱਲੀ ਆ ਰਹੀ ਹੈ। ਜੋ ਪ੍ਰੈਸ ਕਲੱਬ ਇੱਥੇ ਆਲਰੇਡੀ ਬਣਿਆ ਹੋਇਆ ਸੀ, ਉਸ ਪ੍ਰੈਸ ਕਲੱਬ ਦੇ ਉੱਪਰ ਕੁਝ ਕੁ ਲੋਕਾਂ ਦਾ ਮੋਨੋਪੋਲੀ ਸੀ, ਉਹਨਾਂ ਦੇ ਉੱਪਰ ਉਹਨਾਂ ਦਾ ਆਪਣਾ ਏਕਾ ਅਧਿਕਾਰ ਸੀ, ਅਤੇ ਜਿਸ ਕਰਕੇ ਜੋ ਪੱਤਰਕਾਰ ਭਾਈਚਾਰੇ ਦੇ ਜ਼ਿਆਦਾ ਪੱਤਰਕਾਰ ਨੇ ਉਹ ਆਪਣੇ ਆਪ ਨੂੰ ਅਣਗੌਲਿਆ ਮਹਿਸੂਸ ਕਰਦੇ ਸਨ, ਅਤੇ ਜੋ ਪੱਤਰਕਾਰਾਂ ਦੀਆਂ ਨਿੱਜੀ ਸਮੱਸਿਆਵਾਂ ਸਨ ਉਹ ਵੀ ਮਤਲਬ ਨਹੀਂ ਹੱਲ ਹੋ ਪਾ ਰਹੀਆਂ ਸਨ। ਇਸ ਕਰਕੇ ਸਾਰੀਆਂ ਸਮੱਸਿਆਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਸ ਪ੍ਰੈਸ ਕਲੱਬ ਦਾ ਆਯੋਜਨ ਕੀਤਾ ਗਿਆ ਤੇ ਅਸੀਂ ਲੋਕਾਂ ਨੂੰ ਆਸ਼ਵਾਸਨ, ਭਰੋਸਾ ਦਿਵਾਉਂਦੇ ਹਾਂ ਕਿ ਅਸੀਂ ਉਹਨਾਂ ਦੇ ਜੇ ਵੀ ਕਿਸੇ ਵੀ ਬੰਦੇ ਦੇ ਨਾਲ ਕੋਈ ਇਨਜਸਟਿਸ ਹੁੰਦਾ, ਬੇਇਨਸਾਫੀ ਹੁੰਦੀ ਆ, ਚਾਹੇ ਉਹ ਸਰਕਾਰੀ ਦਰਬਾਰੇ ਆ ਜਾਂ ਸ਼ਾਸਨ ਪ੍ਰਸ਼ਾਸਨ ਦੇ ਵਿੱਚ ਹੈ, ਤਾਂ ਅਸੀਂ ਉਸ ਨਾਲ ਬਿਲਕੁਲ ਤਨਦੇਹੀ ਨਾਲ, ਇਮਾਨਦਾਰੀ ਨਾਲ ਹਿੱਕ ਠੋਕ ਕੇ ਉਸ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਾਂਗੇ।
ਸੋ ਤਰਨ ਜੀ, ਮੁਬਾਰਕਾਂ ਤੁਹਾਨੂੰ ਵੀ ਇੱਥੇ ਇੱਕ ਅਹੁਦਾ ਦਿੱਤਾ ਗਿਆ। ਤਕਰੀਬਨ ਅੱਜ ਜਿੰਨੇ ਵੀ ਬੰਦੇ ਪਹੁੰਚੇ ਆ ਇੱਥੇ, ਸਾਰਿਆਂ ਨੂੰ ਅਹੁਦਿਆਂ ਦੇ ਨਾਲ ਸਨਮਾਨਿਆ ਗਿਆ। ਪਹਿਲਾਂ ਤਾਂ ਸਾਰੇ ਹੀ ਵਧਾਈ ਦੇ ਹੱਕਦਾਰ ਨੇ। ਇੱਧਰ ਸੇਠ ਸਾਹਿਬ ਖੜੇ ਨੇ, ਵੀ ਵਧਾਈ ਦੇ ਹੱਕਦਾਰ ਨੇ। ਸੋ ਅੱਜ ਦੀ ਮੀਟਿੰਗ ਕਰਨ ਦਾ ਮੇਨ ਮਕਸਦ ਕੀ ਸੀਗਾ?
ਇਹ ਪ੍ਰੈਸ ਕਲੱਬ ਬਣਾਉਣਾ ਬਹੁਤ ਜ਼ਰੂਰੀ ਸੀ, ਕਿਉਂਕਿ ਜਿਹੜੇ ਕੁਝ ਲੋਕ ਪ੍ਰੈਸ ਨੂੰ ਬਦਨਾਮ ਕਰਦੇ ਨੇ, ਥੋੜ੍ਹੇ ਕੁ ਪੱਤਰਕਾਰ ਨੇ ਜਿਹੜੇ ਰਲ ਕੇ ਆਪਣੀ ਦੋ ਚਾਰ ਇਕੱਠੇ ਕਰਕੇ ਕਹਿ ਦਿੰਦੇ ਜੀ ਇਹ ਬਲੈਕਮੇਲ ਕਰਦੇ ਆ, ਝੂਠੇ ਇਲਜ਼ਾਮ ਲਾਉਂਦੇ ਆ। ਉਹਦੇ ਕਰਕੇ ਪ੍ਰੈਸ ਕਲੱਬ ਬਣਾਉਣਾ ਬਹੁਤ ਜ਼ਰੂਰੀ ਸੀ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਵੀ ਪ੍ਰੈਸ ਕਲੱਬ ਬਣਾਇਆ। ਕਿਸੇ ਵੀ ਪੱਤਰਕਾਰ ਨੂੰ ਕੋਈ ਸਮੱਸਿਆ ਆਉਂਦੀ ਆ ਤਾਂ ਇਹ ਸਾਰੇ ਇਸੇ ਲਈ ਇਹ ਪ੍ਰੈਸ ਕਲੱਬ ਬਣਾਇਆ ਗਿਆ। ਹਰ ਇੱਕ ਮਹੀਨੇ ਮੀਟਿੰਗ ਹੋਊਗੀ। ਜੇ ਕਿਸੇ ਪੱਤਰਕਾਰ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਆ ਤਾਂ ਸਾਰੇ ਮੈਂਬਰ ਖੜ੍ਹੇ ਨੇ, ਸਾਰੇ ਮੈਂਬਰ ਇੱਕ ਮਦਦ ਕਰਨਗੇ ਉਹਦੀ।
ਜੀ, ਇਕੱਲੇ ਪੱਤਰਕਾਰ ਨੂੰ ਕਿ ਆਮ ਪਬਲਿਕ ਨੂੰ, ਜੇ ਪੱਤਰਕਾਰਾਂ ਦੇ ਖਿਲਾਫ ਕੋਈ ਗਿਲਾ ਸ਼ਿਕਵਾ ਹੋਊਗਾ, ਉਹ ਵੀ ਆ ਕੇ ਆਪਣੇ ਸੁਝਾਅ ਦੇ ਸਕਦੇ ਆ?
ਬਿਲਕੁਲ ਜੀ ਬਿਲਕੁਲ, ਉਹ ਆ ਸਕਦੇ ਆ। ਹਰ ਇੱਕ ਮੀਟਿੰਗ 'ਚ ਆਪਾਂ ਮੈਸੇਜ ਲਾਵਾਂਗੇ। ਕੋਈ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਆਪਾਂ ਵੱਧ ਤੋਂ ਵੱਧ ਸਾਥ ਦੇਵਾਂਗੇ ਉਹਦਾ।
ਬਾਈ ਜੀ, ਮੈਂ ਇੰਨਾ ਕਹਿਣਾ ਵੀ ਜਿਹੜਾ ਅੱਜ ਕਲੱਬ ਦੀ ਸਥਾਪਨਾ ਹੋਈ ਆ ਨਾ, ਇਸ ਕਲੱਬ ਨੇ ਬਹੁਤ ਵੱਡੀ ਇੱਕ ਬੁੱਕਲ ਖੋਲ੍ਹੀ ਆ, ਜਿਹੜੀ ਬੁੱਕਲ ਆਮ ਕਲੱਬ ਨਹੀਂ ਖੋਲ੍ਹਦੇ। ਜਿਵੇਂ ਅੱਜ ਸੋਸ਼ਲ ਮੀਡੀਆ ਦਾ ਯੁੱਗ ਆ, ਸੋਸ਼ਲ ਮੀਡੀਆ ਵਾਲਿਆਂ ਨੂੰ ਪਰੇ ਕਰਕੇ ਰੱਖਤਾ ਤੀ ਦੂਜੇ ਕਲੱਬਾਂ ਨੇ, ਕਿਉਂਕਿ ਉਹ ਇਸ ਨੂੰ ਪੱਤਰਕਾਰ ਹੀ ਨਹੀਂ ਦੀ ਮੰਨਦੇ। ਜਿਹੜੇ ਸੋਸ਼ਲ ਮੀਡੀਆ ਦੇ ਕਲੱਬ ਦੇ ਬਣੇ ਹੋਏ ਨੇ, ਵੈਬ ਚੈਨਲ ਚੱਲਦੇ, ਉਹ ਕਹਿੰਦੇ ਸਾਡੇ ਪੱਤਰਕਾਰ ਨਹੀਂ, ਜਦ ਕਿ ਹਰ ਇੱਕ ਬੰਦੇ ਦਾ ਅਧਿਕਾਰ ਆ ਵੀ ਉਹ ਕੋਈ ਵੈਬ ਚੈਨਲ ਚਲਾਉਂਦਾ, ਚਾਹੇ ਫੇਸਬੁੱਕ 'ਤੇ, ਚਾਹੇ ਕੋਈ ਵੀ ਆ, ਉਹ ਚੈਨਲ 'ਤੇ ਚਲਾਉਂਦਾ, ਕਿਉਂਕਿ ਉਹ ਪੱਤਰਕਾਰੀ ਤੌਰ 'ਤੇ ਚੱਲਦਾ, ਕਿਉਂਕਿ ਪੱਤਰਕਾਰੀ ਨਾਲ ਜੁੜਿਆ ਹੋਇਆ, ਪੱਤਰਕਾਰੀ ਲਾਈਨ ਨਾਲ ਜੁੜਿਆ। ਅੱਜ ਇਹਨਾਂ ਦੀ ਬੁੱਕਲ ਐਡੀ ਵੱਡੀ ਖੋਲ੍ਹ ਕੇ ਇਹਨਾਂ ਨੇ ਸਾਰੇ ਲੋਕਾਂ ਨੂੰ ਸਮਾਇਆ। ਅਸੀਂ ਇੱਕ ਜ਼ਰੂਰ ਦੱਸਣਾ ਚਾਹੁੰਦੇ ਹਾਂ, ਆਉਣ ਵਾਲੇ ਸਮੇਂ 'ਚ ਇਸ ਕਲੱਬ ਵੱਲੋਂ ਲੋੜਵੰਦ ਧੀਆਂ ਦੇ ਜਿੱਥੇ ਵਿਆਹ ਵੀ ਕੀਤੇ ਜਾਣਗੇ, ਜਿੰਨੇ ਲੋੜਵੰਦਾਂ ਦੀ ਮਦਦ ਕੀਤੀ ਜਾਊਗੀ ਤੇ ਉਹ ਸਾਰੀ ਇਹਨਾਂ ਦੀ ਸੰਸਥਾ ਦੇ ਸਮਰਪਿਤ ਹੋਊਗੀ। ਕਿਉਂਕਿ ਮੈਂ ਇੱਕ ਹੋਰ ਗੱਲ ਦੱਸ ਦੇਣਾ ਚਾਹੁੰਦਾ ਵੀ ਜਿਹੜੇ ਕਿਸੇ ਨੂੰ ਕੋਈ ਵੀ ਪ੍ਰੋਬਲਮ ਆ ਹਨਾ, ਕਿਸੇ ਧੀ ਨੂੰ, ਤਾਂ ਉਹ ਇਹ ਕਲੱਬ ਨਾਲ ਆ ਕੇ ਆਪਦਾ ਸਾਧਨਾ ਸਾਧਣ, ਤਾਂ ਉਹਨਾਂ ਦਾ ਹੱਲ ਕੀਤਾ ਜਾਊਗਾ। ਮੈਂ ਕਲੱਬ ਦਾ ਧੰਨਵਾਦ ਆ ਜਿਹੜਾ ਧੰਨਵਾਦੀ ਕਰਦਾ, ਕਿਉਂਕਿ ਜਿਹੜੇ ਪ੍ਰਧਾਨ ਨੇ ਕਲੱਬ ਜੀ ਦੇ ਲਾਲ ਸਿੰਘ ਜੀ ਮਾਂਗਟ, ਉਹਨਾਂ ਦਾ, ਬਾਈ ਰਣਧੀਰ ਸਿੰਘ ਧੀਰਾ ਜੀ ਦਾ, ਵਿਨਾਇਕ ਜੀ ਦਾ, ਜਿੰਨੇ ਪੱਤਰਕਾਰ ਵੀਰਾਂ ਦਾ, ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਵੀ ਇਹ ਜ਼ਰੂਰੀ ਬਣਨਾ ਚਾਹੀਦਾ ਸੀਗਾ।